ਪੱਤਰੋ ਜੇ ਡੇਂਗੂ ਦੇ ਮਰੀਜ਼ਾਂ ਦੀ ਜਾਂ ਚਿਕਨ ਤੇ ਤਾਂ ਸੈਂਕੜੇ ਪਾਰਤ ਕਰ ਚੁੱਕੇ ਹੈ ਪ੍ਰਸ਼ਾਸਨ ਦੀ ਗੱਲ ਕਰੀ ਤਾਂ ਪ੍ਰਸ਼ਾਸਨ ਦੇਖੋ ਗੱਲ ਇਹ ਹੈ ਕਿ ਇਹ ਜ਼ਿੰਮੇਵਾਰੀ ਹੁੰਦੀ ਹੈ ਮਿਊਨਿਸਪਲ ਕਮੇਟੀ ਦੀ ਤੇ ਪ੍ਰਸ਼ਾਸਨ ਦੀ ਆਪਣੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤਮਈਆ ਕਰਾਉਣਾ ਅੱਜ ਜੇ ਚਿਕਨ ਗੁਣੀਆਂ ਮੱਛਰਾਂ ਦੀ ਸਮੱਸਿਆ ਜਾਂ ਸੀਵਰੇਜ ਦਾ ਚੋਕ ਹੋਣਾ ਇਹ ਸਾਰੀਆਂ ਗੱਲਾਂ ਦਾ ਹੱਲ ਕਰਨ ਵਾਸਤੇ ਮ्युनਿਸਪਲ ਕਮੇਟੀ ਨੂੰ ਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ ਹੈ ਸਾਡੇ ਸਾਰੇ ਸ਼ਹਿਰ ਦੇ ਵਿੱਚ ਮੈਂ ਪਿਛਲੇ ਪਿਛਲੇ ਜਦੋਂ ਪ੍ਰੈਸ ਵਾਲੇ ਕੁਝ ਸਾਥੀਆਂ ਨੇ ਮੈਨੂੰ ਗੱਲ ਪੁੱਛੀ ਸੀ ਇਸ ਦੇ ਬਾਰੇ ਮੈਂ ਕਿਹਾ ਸੀ ਕਿ ਸਾਡੇ ਕੋਲ ਸਮਾਰਟ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਖਰ ਨੂੰ ਆਸਤੇ ਤਿਆਰ ਆ ਆਪਣੇ ਕੋਲ ਪ੍ਰਸ਼ਾਸਨ ਮਨਜ਼ੂਰੀ ਦੇਵੇ ਉਹਨਾਂ ਨੂੰ ਮੋੜੇ ਕਰਕੇ ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਜੋ ਮਦਦ ਕਰ ਸਕਦੇ ਕਰਾਂਗੇ ਤਾਂ ਕਿ ਸ਼ਹਿਰ ਦੇ ਲੋਕ ਚਿਕਨਗੁਨੀਆ ਵਰਗੀ ਬਿਮਾਰੀ ਤੋਂ ਮੱਛਰਾਂ ਤੋਂ ਦੀ ਵ੍ਰੇ ਦੀਆਂ ਜਿਹੜੀਆਂ ਚੋਕਿੰਗ ਹੋ ਰਹੀ ਹੈ ਉਸ ਤੋਂ ਬਚ ਸਕਣ ਤੇ ਲੋਕ ਇੱਕ ਚੰਗੇ ਵਾਤਾਵਰਣ ਚ रह ਸਕਣ ਬੱਚੇ ਬਿਮਾਰ ਨਾ ਹੋਣ ਮੈਂ ਅੱਜ ਵੀ ਇਹੀ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਦਿਨਾਂ ਚ ਪ੍ਰਸ਼ਾਸਨ ਖੜਾ ਹੋ ਕੇ ਮ्युनਿਸਪਲ ਕਮੇਟੀ ਖੜੀ ਹੋ ਕੇ ਆਪਣੀ ਜ਼ਿੰਮੇਵਾਰ ਤਰੀਕੇ ਨਾਲ ਕੰਮ ਕਰੂਗੀ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਜੇ ਅੱਜ ਸੰਗੂੜ ਦੇ ਇਲਾਕੇ ਦਾ ਬਹੁਤ ਬੁਰਾ ਹਾਲ ਹੈ ਜੇ ਚਿਕਨ ਗੋਲੀਆਂ ਦੀ ਗੱਲ ਕਰੀਏ ਜੇ ਹਾਈਜੀਨ ਦੀ ਗੱਲ ਕਰੀਏ ਜੇ ਕੂੜੇ ਦੀ ਸਫਾਈ ਦੀ ਗੱਲ ਕਰੀਏ ਜੇ ਨਾਲੀਆਂ ਚੋਂ ਕੂੜਾ ਕੱਢਣ ਦੀ ਗੱਲ ਕਰੀਏ ਬਹੁਤ ਬੁਰਾ ਹਾਲ ਹੈ ਇਸ ਕਰਕੇ ਮੈਂ ਕਿ ਐਸਾ ਕਿਉਂਕਿ ਮੈਂ ਅਸੀਂ ਬੇਬਸ ਐ ਅਸੀਂ ਇਹਦੇ ਚ ਕੁਝ ਕਰ ਨਹੀਂ ਸਕਦੇ ਅਸੀਂ ਤਾਂ ਆਪਣੇ ਵੱਲੋਂ ਜੋ ਸਹੂਲਤ ਦੇ ਸਕਦੇ ਅਸੀਂ ਆ ਜਾਂਦੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਕਮੇਟੀ ਹੈ ਰਾਜਨੀਤੀ ਦੀ ਪੇਟ ਚੜੀ ਕਿ ਆਓ ਇਹਦੇ ਚ ਰਾਜਨੀਤੀ ਦੀ ਭੇਡ ਤਾਂ ਤਾਂ ਛੱਡ ਦੀ ਜੇ ਅਸੀਂ ਰਾਜਨੀਤੀ ਤੌਰ ਦੇ ਉੱਪਰ ਉਹਨਾਂ ਦੀ ਮਦਦ ਨਾ ਕਰੀਏ ਸਾਡੇ ਕਾਂਗਰਸ ਪਾਰਟੀ ਦੇ 9 ਦੇ 9 ਕਾਉਂਸਲਰ ਸਹਿਬਾਨ ਹਰ ਕੰਮ ਵਾਸਤੇ ਸਪੋਰਟ ਕਰਨ ਲਈ ਤਿਆਰ ਹੈ ਕੰਮ ਤਾਂ ਉਹਨਾਂ ਨੇ ਕਰਨਾ ਆਪਸੀ 파ੜ ਕਿਤਨੇ ਕਿਤਨੇ ਨਜ਼ਰ ਆਉਂਦੇ ਕਿ ਉਹਨਾਂ ਦੇ ਆਪਸੀ 파ੜ ਦਾ ਹੁਣ ਜੇ ਉਹ ਆਪਣੀ ਪਾਰਟੀ ਦੇ ਐਮਸੀ ਨੂੰ ਇਕੱਠੇ ਨਹੀਂ ਰੱਖ ਸਕਦੇ ਉਹ ਤਾਂ ਫਿਰ ਮੈਂ ਉਹਦਾ ਕੁਝ ਉਹ ਤਾਂ ਉਹਨਾਂ ਨੇ ਦੇਖ لیکن ذمہ دار طریقے ਨਾਲ ہر ایم سی چاہے وہ کانگریس پارٹی ਦਾ ਹੈ چاہے وہ আজাদ ہے ਤੇ چاہے وہ کسی پارٹی ਦਾ ہے ہر ایم سی ਚਾਹੁੰਦਾ ਕਿ میرے وارڈ ਚ ਕੰਮ ਹੋਵੇ ਮੇਰੇ ਲੋਕਾਂ ਵਾਸਤੇ ਕੰਮ ਹੋਵੇ ਲੋਕਾਂ ਨੇ ਵੋਟਾਂ ਪਾਈਆਂ ਲੋਕ ਬਿਮਾਰ ਹੋ ਰਹੇ ਦਵਾਈਆਂ ਨਹੀਂਆਂ ਮਹਿੰਗੀਆਂ کاروبار ਲੋਕਾਂ ਦੇ ਚੱਲ ਨਹੀਂ ਰਹੇ ਆਮਦਨਾਂ ਘਟੀਆਂ ਹੋਈਆਂ ਤੇ ਅਗਰ ਅਸੀਂ ਆਪਣੀ ਜ਼ਿੰਮੇਵਾਰੀ ਨਾਲ ਮਿਊਸਪਲ ਕਮੇਟੀ ਕੰਮ ਨਹੀਂ ਕਰੂਗੀ ਤਾਂ ਲੋਕਾਂ ਨੂੰ ਸਹੂਲਤ ਕਿਵੇਂ ਮਿਲੂਗੀ ਕੋਈ ایم سی ਨਹੀਂ ਚਾਹੁੰਦਾ ਕਿ ਕੰਮ ਨਾ ਹੋਵੇ ਹਰ ایم سی ਚਾਹੁੰਦਾ ਕੰਮ ਹੋਵੇ ਅੱਜ ਜੇ ਉਹਨਾਂ ਦੇ ਅੜੜਪਤਰਾ ਦੀਆਂ ਗੱਲਾਂ ਬਾਹਰ ਆਉਂਦੀਆਂ ਉਹ ਇਸ ਕਰਕੇ ਆਉਂਦੀਆਂ ਕਿਉਂਕਿ ਮਿਊਸਪਲ ਕਮੇਟੀ ਕੋਈ ਕੰਮ ਵੀ ਨਹੀਂ ਕਰ ਰਹੀ ਸ਼ਹਿਰ ਦੇ ਵਿੱਚ ਅੱਜ ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ ਤੇ ਐਮਸੀਆਂ ਦੇ ਘਰਾਂ ਜਿੱਥੇ ਲੋਕ ਜਾ ਕੇ ਦਰਵਾਜ਼ਾ ਖੜਕਾਉਣਦੇ ਵੀ ਆਹ ਕੰਮ ਕਰਾ ਦਿਓ ਉਹ ਵਿਚਾਰੇ ਨੂੰ ਪੈਸਾ ਨਹੀਂ ਮਿਲਦਾ ਨਾ ਕੰਮ ਹੁੰਦਾ ਤਾਂ ਇਸ ਕਰਕੇ ਵਿਚਾਰੇ ਔਖੇ ਹੋ ਰਹੇ ਨੇ ਉਹ ਐਮਸੀ ਕੀ ਕਰਨ ਤੁਸੀਂ ਇਸ ਕਰਕੇ ਕੋਈ ਬੰਦਾ ਕੰਮ ਰੋਕਣਾ ਨਹੀਂ ਚਾਹੁੰਦਾ ਜਿਵੇਂ ਮੈਂ ਕਿਹਾ ਕਿ ਕਾਂਗਰਸ ਪਾਰਟੀ ਦੇ 9 ਦੇ ਉਹ 9 ਐਮਸੀ ਹਰ ਚੀਜ਼ ਵਾਸਤੇ ਸਹਿਯੋਗ ਕਰਨ ਲਈ ਤਿਆਰ ਹਨ ਤਾਂ ਕਿ ਸ਼ਹਿਰ ਦੇ ਵਿੱਚ ਸਫਾਈ ਹੋਵੇ ਕਿਨ ਗੁਣਿਆ ਵਰਗੀ ਬਿਮਾਰੀ ਤੇ ਕਾਬੂ ਪਵੇ ਮੱਛਰ ਘ ਜਿਹੜੀਆਂ ਗਲੀਆਂ ਦੇ ਵਿੱਚ ਸੀਵਰੇਜ ਚੋਕ ਪਏ ਆ ਜਾਂ ਨਾਲੀਆਂ ਬੰਦ ਪਈਆਂ ਉਹਨੂੰ ਸਫਾਈ ਵਾਸਤੇ ਮਿਊਸਪਲ ਕਮੇਟੀ ਕੰਮ ਚਲਾਵੇ ਸਾਡੇ ਤੋਂ ਨਿੱਜੀ ਤੌਰ ਤੇ ਕੋਈ ਮਦਦ ਦੀ ਲੋੜ ਅਸੀਂ ਹਾਜ਼ਰ ਹਾਂ ਔਰ ਮੈਂ ਇਹਦੇ ਨਾਲ ਇਹ ਵੀ ਕਹਿਣਾ ਚਾਹੁੰਦਾ ਕੋਈ ਸਮਾਜ ਸੇਵੀ ਜਿੱਥੇ ਬੰਦੀਆਂ ਮੂਹਰੇ ਕਰਕੇ ਤੁਸੀਂ ਕੰਮ ਕਰਨ ਦੀ ਮਨਜ਼ੂਰੀ ਦਿਓ ਜੇ ਸਰਕਾਰ ਮਿਊਸਪਲ ਕਮੇਟੀ ਨਹੀਂ ਕਰ ਸਕਦੇ ਅਸੀਂ ਕਰਾ ਦਿੰਦੇ ਹਾਂ